ਚੈਨਲ ਨਾਲ ਜੁੜੇ ਸਾਰੇ ਸਤਿਕਾਰਯੋਗ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਸਪੈਸ਼ਲ ਤੇ ਟਰੈਕਟਰ ਵੀ ਬੜਾ ਸਪੈਸ਼ਲ। ਅੱਜ ਆਪਾਂ ਗੱਲ ਕਰਾਂਗੇ ਨਿਊ ਹਾਲੈਂਡ ਵੱਲੋਂ 105 HP category ਦੇ ਵਿੱਚ ਜਿਹੜਾ ਟਰੈਕਟਰ ਲਾਂਚ ਕੀਤਾ ਗਿਆ ਆ, ਨਿਊ ਹਾਲੈਂਡ ਵਰਕ ਮਾਸਟਰ। ਤੇ ਇਸ ਟਰੈਕਟਰ ਦੇ ਵਿੱਚ ਕੀ ਫੀਚਰ ਨੇ, ਇਹ ਕਦੋਂ ਭਾਰਤੀ ਮਾਰਕੀਟ ਦੇ ਵਿੱਚ ਲਾਂਚ ਕੀਤਾ ਗਿਆ, ਸਾਰੀ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਅੱਜ ਹੋਣਗੇ ਸ਼੍ਰੀ ਅਮਨ ਜੀ, ਜੋ ਨਿਊ ਹਾਲੈਂਡ ਵੱਲੋਂ ਟੈਕਨੀਕਲ ਡਿਪਾਰਟਮੈਂਟ ਦੇ ਨਾਰਥ ਜ਼ੋਨ ਦੇ ਜਿਹੜੇ ਹੈੱਡ ਨੇ, ਨਾਰਥ ਜ਼ੋਨ ਦੇਖਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਅਮਨ ਚਤਰਥ ਜੀ ਨਾਲ। ਅਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਸਭ ਤੋਂ ਪਹਿਲਾਂ ਤੇ ਮੇਰੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਅੱਛਾ ਵੀਰ ਜੀ, ਆਪਣਾ ਨਿਊ ਹਾਲੈਂਡ 105 ਵਰਕ ਮਾਸਟਰ।
ਹਾਂਜੀ ਹਾਂਜੀ।
ਇਹ ਪਹਿਲਾਂ ਤਾਂ ਭਾਰਤੀ ਮਾਰਕੀਟ ਵਿੱਚ ਆਉਂਦਾ ਨਹੀਂ ਸੀ।
ਬਿਲਕੁਲ।
ਇਹ ਕਦੋਂ ਇਹਨੂੰ ਲਾਂਚ ਕੀਤਾ ਗਿਆ ਇੰਡੀਅਨ ਮਾਰਕੀਟ ਵਿੱਚ?
ਇਹ ਦੇਖੋ ਜੀ, ਜਦੋਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਕੁਝ 2 ਸਾਲ ਪਹਿਲਾਂ ਸਰਕਾਰ ਨੇ ਕੁਝ ਨੋਰਮ ਚੇਂਜ ਕਰਤੇ ਸੀ। 2022 ਦੇ ਵਿੱਚ ਜਦੋਂ ਦੀ CRDI technology ਆਪਣੀ 50 HP category ਤੋਂ ਉੱਪਰ ਵਾਲੇ ਟਰੈਕਟਰਾਂ ਦੇ ਵਿੱਚ ਆਣੀ ਸ਼ੁਰੂ ਹੋਈ ਆ ਉਦੋਂ ਤੋਂ ਦੋ ਨੋਰਮਸ ਲਾਗੂ ਹੋਏ ਸੀ।
ਜੀ,
50 HP ਤੋਂ ਉੱਤੇ ਇੱਕ ਤੇ CRDI launch ਕੀਤਾ ਗਿਆ ਸੀ ਕੰਪਨੀ ਵੱਲੋਂ, ਜਿਹੜਾ ਕਿ 5620 ਤੇ 5630 ਪ੍ਰੋਡਕਟ ਸੀ।
ਜੀ।
ਪਲੱਸ ਜਿਹੜੀ 75 HP ਤੋਂ ਅਪਰ ਕੈਟਾਗਰੀ ਸੀ, ਉਹਦੇ ਵਿੱਚ ਸਰਕਾਰ ਵੱਲੋਂ ਜਿਹੜੇ ਨੋਰਮਸ ਆਏ ਆ, ਉਹਦੇ ਵਿੱਚ ਕੀ ਹੈ, ਡੈਫ ਦਾ ਉਪਯੋਗ ਹੁੰਦਾ ਵਾ, ਡੀਜ਼ਲ ਐਗਜ਼ੌਸਟ ਫਲੂਇਡ ਜਿਹਨੂੰ ਆਪਾਂ ਕਹਿੰਦੇ ਐਡ ਬਲੂ ਜਾਂ ਯੂਰੀਆ, ਤੇ ਉਹ ਕੈਟਾਗਰੀ ਦੇ ਵਿੱਚ ਇਹ ਵਰਕ ਮਾਸਟਰ ਕੰਪਨੀ ਨੇ ਲਾਂਚ ਕੀਤਾ। ਇਹ ਟੈਕਨੋਲੋਜੀ ਪਹਿਲਾਂ ਆਪਾਂ ਅਮਰੀਕਾ ਦੇ ਵਿੱਚ ਐਕਸਪੋਰਟ ਕਰੀਦੀ ਸੀ, ਜਿਹੜੀ ਹੁਣ ਨਿਊ ਹਾਲੈਂਡ ਨੇ 1-1.5 ਸਾਲ ਤੋਂ ਇਹ ਇੰਡੀਆ ਦੇ ਵਿੱਚ ਲਾਂਚ ਕੀਤੀ ਹੈ। ਤੇ ਇਹ ਪੰਜਾਬ ਦੇ ਵਿੱਚ ਸਾਡੇ ਲਗਭਗ 15 ਤੋਂ 20 ਯੂਨਿਟ ਇਸ ਟਾਈਮ ਵਿਕ ਚੁੱਕੇ ਹੋਏ ਆ।
ਅੱਛਾ ਜੀ।
ਜਿਨ੍ਹਾਂ ਵਿੱਚੋਂ ਇਹ ਵੀ ਯੂਨਿਟ ਆਪਣਾ ਸੋਲਡ ਹੀ ਹੈ ਜੀ।
ਠੀਕ ਹੈ।
ਤੇ ਇਹ ਆਪਣਾ 105, ਜਿਹਨੂੰ ਆਪਾਂ 106 HP ਕਹੀਦਾ ਜੀ, ਟਰੈਕਟਰ ਹੈ ਵਰਕ ਮਾਸਟਰ 105।
ਅੱਛਾ ਜੀ।
ਇਹਦੇ ਬਾਰੇ ਤੁਹਾਨੂੰ ਦੱਸ ਦਈਏ, ਸਟਾਰਟਿੰਗ ਤੋਂ ਅਗਰ ਆਪਾਂ ਗੱਲ ਕਰੀਏ, ਫਰੰਟ ਤੇ ਜੋ ਕੰਪਨੀ ਵੱਲੋਂ ਫਿਟਡ ਵੇਟਸ ਆਉਂਦੇ ਆ ਜੀ।
ਓਕੇ, ਇਹ CNH ਦੀ ਮੋਹਰ ਦੇ ਨਾਲ ਵੇਟ ਆਉਂਦੇ ਆ।
ਇਹ ਕੰਪਨੀ ਦੇ ਹੀ ਵੇਟ ਹੈਗੇ ਨੇ। 40 ਕਿਲੋ ਦੀ ਇੱਕ ਪਲੇਟ ਹੈਗੀ, ਜਿਹੜੀਆਂ ਅੱਠ ਪਲੇਟਾਂ ਫਰੰਟ ਤੇ ਆਉਂਦੀਆਂ ਨੇ ਕੰਪਨੀ।
ਠੀਕ ਹੈ ਜੀ।
ਤੇ
ਆਪਾਂ ਅਗਲੇ ਟਾਇਰ ਕਿੰਨੇ ਨੰਬਰ ਤੇ ਆ ਜਾਂਦੇ ਜੀ ਇਹਦੇ?
ਇਹਦੇ ਜਿਹੜੇ ਅਗਲੇ ਟਾਇਰ ਆ ਆਪਣੇ, ਅਗਰ ਤੁਹਾਨੂੰ ਦਿਖਾਵਾਂ, ਹਾਂਜੀ, ਇਹ 12 4 24 ਦੇ ਫਰੰਟ ਟਾਇਰ ਆਉਂਦੇ ਆ ਜੀ ਆਪਣੇ ਕੋਲ। ਹੈਵੀ ਡਿਊਟੀ ਆਪਣਾ ਫਰੰਟ ਐਕਸਲ, ਜਿਹੜਾ ਕਿ ਹੈਵੀ ਡਿਊਟੀ ਇੰਡੀਅਨ ਮਾਰਕੀਟ ਦੇ ਵਿੱਚ ਕੰਪਨੀ ਨੇ ਲਾਂਚ ਕੀਤਾ। ਹਰ ਇੱਕ ਕੰਮ ਲਈ, ਹਰ ਇੱਕ ਹੈਵੀ ਡਿਊਟੀ ਵਰਕ ਲਈ ਇਹ ਕੈਪੇਬਲ ਹੈਗਾ।
ਠੀਕ ਹੈ ਜੀ।
ਆਪਣਾ ਫਰੰਟ ਐਕਸਲ 12 4, ਤੁਸੀਂ ਦੇਖ ਸਕਦੇ, 12 4 24 ਦੇ ਆਪਣੇ ਫਰੰਟ ਦੇ ਟਾਇਰ ਆਉਂਦੇ ਆ ਜੀ।
ਠੀਕ ਹੈ ਜੀ।
ਮੂਹਰੇ।
ਤੇ ਪਾਵਰ ਸਟੀਅਰਿੰਗ ਵਾਸਤੇ ਡਬਲ ਜੈਕ?
ਹਾਂਜੀ, ਇਹ ਸਿੰਗਲ ਹੀ ਆ ਜੀ, ਬੋਥ ਸਾਈਡ ਆਪਰੇਟ ਹੁੰਦਾ ਜੀ। ਅੱਛਾ, ਇਹਦੇ ਥੋੜਾ ਈਜ਼ੀ ਰਹਿੰਦਾ ਵਾ। ਹਾਂਜੀ, ਸਿੰਗਲ ਆ, ਬੋਥ ਸਾਈਡ।
ਬੋਥ ਸਾਈਡ ਆਪਰੇਟਡ ਹੈ।
ਈਜ਼ੀ ਆਪਰੇਸ਼ਨ ਹੁੰਦਾ ਇਹਦੇ ਨਾਲ।
ਠੀਕ ਹੈ ਜੀ।
ਮਤਲਬ ਅਗਰ ਤੁਸੀਂ ਫਿੰਗਰ ਦੀ ਟੱਚ ਨਾਲ ਵੀ ਸਟੀਅਰਿੰਗ ਘੁਮਾਓਗੇ ਤੇ ਈਜ਼ੀਲੀ ਮੂਵ ਕਰੇਗਾ।
ਠੀਕ ਹੈ ਜੀ। ਤੇ ਡੀਜ਼ਲ ਟੈਂਕ ਦੀ ਗੱਲ ਕਰੀਏ, ਡੀਜ਼ਲ ਟੈਂਕ ਇਹਦਾ ਬਿਲਕੁਲ ਪਾਇਦਾਨ ਦੇ ਥੱਲੇ ਲੱਗਾ ਆ। ਤੇ ਕਿੰਨੇ ਲੀਟਰ ਦਾ ਡੀਜ਼ਲ ਟੈਂਕ ਇਹਦਾ?
ਡੀਜ਼ਲ ਇਹ 90 ਲੀਟਰ ਦੇ ਆਸ-ਪਾਸ ਦੀ ਇਹਦੀ ਕਪੈਸਿਟੀ ਹੈਗੀ ਹੈ ਜੀ।
90 ਲੀਟਰ ਦਾ।
ਹਾਂਜੀ।
ਠੀਕ ਹੈ, ਇੱਕ ਤਾਂ ਡੀਜ਼ਲ ਟੈਂਕ ਹੋ ਗਿਆ, ਇੱਕ ਇਹ ਨਾਲ ਟੈਂਕ ਇੱਕ ਹੋਰ ਆ।
ਇਹ ਜਿਹੜਾ ਤੇ ਬਲੂ ਕਲਰ ਦੀ ਕੈਪਿੰਗ ਆ, ਇਹ ਆਪਾਂ ਗੱਡੀਆਂ 'ਚ ਵੀ ਦੇਖੀਦਾ ਜੀ।
ਜੀ, ਜੀ।
ਐਡ ਬਲੂ ਤੇ ਡੈਫ ਵਾਸਤੇ ਉਪਯੋਗ ਕੀਤਾ ਜਾਂਦਾ ਵਾ। ਡੈਫ ਦੀ ਫੁੱਲ ਫਾਰਮ ਜਿਹੜੀ ਆਪਾਂ ਟੈਕਨੀਕਲ ਟਰਮੀਨੋਲੋਜੀ 'ਚ ਕਹੀਦੀ ਆ, ਉਹ ਡੀਜ਼ਲ ਐਗਜ਼ੌਸਟ ਫਲੂਇਡ, ਜਿਹੜਾ ਕਿ ਡੀਜ਼ਲ ਐਗਜ਼ੌਸਟ ਜਦੋਂ ਹੀ ਬਲਣ ਤੋਂ ਬਾਅਦ ਜਿਹੜੀ ਗੈਸ ਬਾਹਰ ਨਿਕਲਦੀ ਹੈ, ਉਹਦੇ ਨਾਲ ਇਹ ਮਿਕਸ ਹੋ ਕੇ, ਜਿਹਨੂੰ ਯੂਰੀਆ ਲੋਕਲ ਲੈਂਗੁਏਜ 'ਚ, ਮਿਕਸ ਹੋ ਕੇ ਜਿਹੜੇ ਇਹਦੇ 'ਚ ਧੂੰਏਂ ਦੇ ਨੌਕਸ ਕੰਟੈਂਟ ਹੁੰਦੇ ਆ, ਨਾਈਟ੍ਰੋਜਨ ਆਕਸਾਈਡ ਜਿਹਨੂੰ ਆਪਾਂ ਕਹੀਦਾ, ਇਹ ਉਹਨੂੰ ਕੰਟਰੋਲ ਕਰਦਾ ਬੇਸਿਕਲੀ।
ਜੀ, ਜੀ। ਜੀ, ਜੀ।
ਤੇ ਇਹ 75 HP category ਦੇ ਉੱਤੇ ਜਿੰਨੇ ਵੀ ਟਰੈਕਟਰ ਮਾਰਕੀਟ ਦੇ ਵਿੱਚ ਆਣਗੇ, ਇੰਡੀਅਨ ਮਾਰਕੀਟ ਦੇ ਵਿੱਚ, ਉਹਨਾਂ 'ਚ ਇਹ ਮੈਂਡੇਟਰੀ ਹੈ ਐਡ ਬਲੂ ਡੈਫ ਜਿਹਨੂੰ ਆਪਾਂ
ਮਤਲਬ ਡੀਜ਼ਲ ਦੇ ਨਾਲ ਨਾਲ ਇਹ ਮੈਂਡੇਟਰੀ ਆਉਣਾ ਹੀ।
75 HP category ਤੋਂ ਅਪਰ ਸਾਈਡ ਤੇ।
ਠੀਕ ਹੈ ਜੀ।
ਇੰਡੀਅਨ ਮਾਰਕੀਟ ਦੇ ਵਿੱਚ।
ਤੇ ਪਿਛਲੇ ਚੱਕਿਆਂ ਦੀ ਗੱਲ
ਪਿਛਲੇ ਟਾਇਰਾਂ ਦੀ ਗੱਲ ਕਰੀਏ ਤੇ ਜਿਹੜੀ ਕੰਪਨੀ ਵੱਲੋਂ ਆਫਰਿੰਗ ਆ, ਉਹ ਤੁਸੀਂ ਦੇਖ ਸਕਦੇ 18 4 30 ਦੀ ਆਫਰਿੰਗ ਆ, ਕੰਪਨੀ ਵੱਲੋਂ ਆਉਂਦੀ ਆ। ਵਿਦ ਵੇਟ ਆਉਂਦੇ ਆ ਜੀ, ਦੋ ਵੇਟ ਆਉਂਦੇ ਆ ਕੰਪਨੀ ਦੇ 50-50 kg ਦੇ, ਤੁਸੀਂ ਦੇਖ ਸਕਦੇ ਜੀ।
CNH।
CNH ਮੋਰਨ ਦੇ ਨਾਲ ਹੀ ਆਉਂਦੇ ਆ।
ਠੀਕ ਹੈ ਜੀ।
ਐਡੀਸ਼ਨ ਕੋਈ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਇਹਦੇ ਵਿੱਚ, ਟਰੈਕਟਰ ਦੇ ਵਿੱਚ। ਓਕੇ। ਕੰਪਨੀ ਫਿਟਡ ਵੇਟ ਹੈਗੇ ਆ।
ਠੀਕ ਹੈ ਜੀ। ਤੇ ਬੈਕ ਸਾਈਡ ਦੀ?
ਬੈਕ ਸਾਈਡ ਤੇ ਅਗਰ ਆਪਾਂ ਗੱਲ ਕਰੀਏ ਜੀ, ਇਹਨੇ ਇਹ ਟਰੈਕਟਰ ਦੇ ਵਿੱਚ ਤਿੰਨ ਰਿਮੋਟ ਵਾਲਵ ਦਿੱਤੇ ਗਏ ਆਪਾਂ ਨੂੰ।
ਓਕੇ।
ਠੀਕ ਹੈ ਜੀ। ਬੇਲਰ ਐਪਲੀਕੇਸ਼ਨ 'ਚ ਜਾਂ ਕੋਈ ਵੀ ਐਸਾ ਇੰਪਲੀਮੈਂਟ ਹੈ ਜਿੱਥੇ ਆਪਾਂ ਨੂੰ ਤਿੰਨ ਜਗ੍ਹਾ ਤੇ ਸਪਲਾਈ ਆਪਾਂ ਇਸ ਤਿੰਨ ਪੋਰਟ ਦੇ ਜ਼ਰੀਏ ਆਪਾਂ ਦੇ ਸਕਦੇ ਹਾਂ ਪਿੱਛੇ ਇੰਪਲੀਮੈਂਟ ਨੂੰ।
ਮਤਲਬ ਤਿੰਨ
ਔਰ ਤਿੰਨੇ ਇੰਡੀਪੈਂਡੈਂਟਲੀ ਆਪਰੇਟ ਹੁੰਦੇ ਆ। ਤਿੰਨਾਂ ਦੇ ਇੰਡੀਪੈਂਡੈਂਟ ਲੀਵਰ ਉੱਪਰਲੇ ਪਾਸੇ ਲੱਗੇ ਹੋਏ ਆ ਜੀ।
ਓਕੇ।
ਟਰੈਕਟਰ ਦੇ ਉੱਪਰਲੇ ਪਾਸੇ ਤਿੰਨਾਂ ਦੇ ਵੱਖਰੇ ਵੱਖਰੇ ਲੀਵਰ ਲੱਗੇ ਹੋਏ ਆ।
ਠੀਕ ਹੈ ਜੀ।
ਕਲਰ ਕੰਬੀਨੇਸ਼ਨ ਤੇ ਤੁਸੀਂ ਤਿੰਨ ਸਪਲਾਈਆਂ ਇੱਥੋਂ ਲੈ ਸਕਦੇ ਜੀ ਇਨ ਆਊਟ ਵਾਸਤੇ, in out, in out, in out, ਉਹ ਤਿੰਨ ਸਪਲਾਈਆਂ ਲੈ ਸਕਦੇ ਜੀ ਇਹ ਰਿਮੋਟ ਵਾਲਵ ਦੇ ਵਿੱਚ।
ਤੇ ਜੇ
ਮੋਸਟਲੀ ਕਿਸੇ ਵੀ 75 HP category ਤੱਕ ਨਹੀਂ ਆਉਂਦੀਆਂ, ਇਹ ਆਪਾਂ ਨੂੰ ਵਰਕ ਮਾਸਟਰ ਦੇ ਵਿੱਚ ਮਿਲਦੀਆਂ ਤਿੰਨ ਸਪਲਾਈਆਂ।
Work master.
ਇਸ ਟਰੈਕਟਰ ਦੇ ਵਿੱਚ ਸਪੈਸ਼ਲੀ।
ਤੇ ਲਿਫਟ ਕਪੈਸਿਟੀ ਦੀ ਗੱਲ ਕਰੀਏ ਤੇ?
ਇਹਦੀ ਲਿਫਟ ਕਪੈਸਿਟੀ 3500 kg ਆ। ਕੰਪਨੀ ਵੱਲੋਂ ਡਬਲ ਜੈਕ ਆਉਂਦੇ ਆ ਜੀ, ਜਿਹਦੇ ਨਾਲ ਇਹਦੀ ਕਪੈਸਿਟੀ ਜਿਹੜੀ ਆ 3500 kg ਦੇ ਆਸ-ਪਾਸ
ਬਣ ਜਾਂਦੀ۔
ਮਤਲਬ ਬਣਦੀ ਨਹੀਂ, 3500 kg ਤੇ ਆਂਦੀ ਆਂਦੀ ਹੈ ਜੀ।
ਮਤਲਬ ਇਹ ਲਿਖਤੀ ਹੈ?
ਹਾਂ, ਲਿਖਤੀ ਹੈ ਜੀ।
ਠੀਕ ਹੈ ਜੀ।
ਲਿਖਤੀ ਦੀ ਗੱਲ ਹੈ, ਇਹ 105 HP ਜਿਹੜਾ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਆ।
ਜੀ ਜੀ।
ਔਰ 3.4 ਲੀਟਰ ਦੇ ਆਸ-ਪਾਸ ਇਹਦਾ ਇੰਜਨ ਕਪੈਸਿਟੀ, ਚਾਰ ਸਿਲੰਡਰ ਆ ਜੀ, 16 ਵਾਲਵ ਅਰੇਂਜਮੈਂਟ ਦੇ ਨਾਲ।
ਅੱਛਾ ਜੀ।
ਤੇ PTO power ਜਿਹੜੀ ਇਹਦੀ ਆ, ਉਹ 91.2 ਆ ਜੀ।
ਠੀਕ ਹੈ ਜੀ।
ਤੇ 3500 ਲਿਫਟ ਕਪੈਸਿਟੀ ਆ, ਇਹ ਲਿਖਤੀ ਆ ਜੀ।
ਠੀਕ ਹੈ ਜੀ।
ਇਹ ਫਰੰਟ ਪਲੇਟ ਤੇ ਵੀ ਮੈਂਸ਼ਨ ਹੈ ਜੀ।
ਠੀਕ ਹੈ।
ਇਹ ਚ ਕੋਈ ਇਹ ਨਹੀਂ ਕਿ ਇਹ ਇੱਥੋਂ ਤੱਕ ਦੇਗੀ ਜਾਂ ਕੁਝ ਦੇਗੀ, ਇਹ ਮੈਂਸ਼ਨ ਹੈ ਜੀ ਪਲੇਟ ਤੇ ਸਾਰਾ ਕੁਝ।
ਤੇ PTO ਕਿੰਨੇ ਸਪੀਡ ਚ ਆਉਂਦੀ ਹੈ ਜੀ?
ਇਹ PTO ਆਪਣੀ ਇਹ ਹੈਗੀ ਜੀ electro hydraulic operated PTO।
Okay.
Normal PTO liver ਵਾਲੀਆਂ ਆਉਂਦੀਆਂ ਜੀ, ਜਿਹੜੀਆਂ ਆਪਣੇ 56 30 ਤੱਕ ਆਉਂਦੀਆਂ ਸੀ।
ਜੀ ਜੀ।
ਇਹਦੇ ਵਿੱਚ ਕੀ ਆ, ਮਲਟੀ ਡਿਸਕ PTO ਲੱਗੀ ਹੋਈ ਹੈ ਜੀ।
ਅੱਛਾ ਜੀ।
ਜਿਹੜੀ ਤੇਲ ਨਾਲ ਆਪਰੇਟ ਹੁੰਦੀ ਹੈ ਜੀ।
ਠੀਕ ਹੈ ਜੀ।
ਔਰ ਇਲੈਕਟ੍ਰਿਕ ਬਟਨ ਇਹਦਾ ਉੱਪਰ ਲੱਗਾ ਹੋਇਆ ਜੀ ਇੱਥੇ, ਉਹ ਤੁਹਾਨੂੰ ਜਦੋਂ ਸੀਟ ਤੇ ਬੈਠਾਂਗੇ ਉਹ ਦਿਖਾਵਾਂਗੇ ਜੀ।
ਠੀਕ ਹੈ ਜੀ।
ਇਹ ਬਟਨ ਲੱਗਾ ਹੋਇਆ ਜੀ ਤੇ ਸਿੰਗਲ ਟੱਚ ਤੇ ਔਨ ਹੋ ਜਾਂਦੀ ਹੈ ਤੇ ਆਫ ਹੋ ਜਾਂਦੀ ਹੈ।
ਓਕੇ।
ਠੀਕ ਹੈ ਜੀ। 540 ਤੇ 1000 ਚੱਕਰ ਵੀ ਆਪਾਂ ਇਹ ਤੋਂ ਲੈ ਸਕਦੇ ਹਾਂ। ਨਾਰਮਲੀ 540 ਆਂਦੇ ਟਰੈਕਟਰ, ਇਹ ਤੋਂ ਆਪਾਂ 540 ਪਲੱਸ 1000 ਵੀ ਲੈ ਸਕਦੇ ਹਾਂ, ਉਹ ਸ਼ਾਫਟ ਚੇਂਜ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਇੱਕ ਹੀ ਸਪਲਾਈਨ ਵਾਲੀ ਆ ਜਾਂਦੀ ਹੈ ਤੇ ਦੂਜੀ ਵੀ ਆ ਜਾਂਦੀ ਹੈ ਆਪਣੇ ਕੋਲ, 540 ਚੱਕਰਾਂ ਵਾਲੀ ਵੀ ਆ ਜਾਂਦੀ ਹੈ। ਨਾਰਮਲੀ ਜਿਹੜੀ ਕਿਸਾਨ ਨੂੰ ਲੋੜ ਹੁੰਦੀ, ਬੇਲਰ ਐਪਲੀਕੇਸ਼ਨ ਆ, 1000 ਚੱਕਰ ਵਾਲੇ ਦੀ ਵੀ ਲੋੜ ਪੈਂਦੀ।
ਜੀ ਜੀ।
ਤੇ ਉਹ ਈਜ਼ੀ ਆ, ਇੱਥੋਂ ਆਪਾਂ ਨੂੰ ਮਿਲ ਜਾਂਦੀ ਹੈ।
ਓਕੇ।
ਉਹ ਚੱਕਰ ਵੀ ਆਪਾਂ ਨੂੰ ਮਿਲ ਜਾਂਦੇ ਆ। 1800 ਦੇ ਆਸ-ਪਾਸ ਕੁਛ ਆਪਾਂ ਨੂੰ 540 ਮਿਲਦੇ ਆ ਤੇ ਉਹ 2000 ਸਮਥਿੰਗ ਦੇ ਆਸ-ਪਾਸ 1000 ਚੱਕਰ। ਬਾਕੀ ਇਲੈਕਟ੍ਰਿਕ ਹਾਈਡਰੋ ਆਪਰੇਟਡ ਆ, ਪ੍ਰੈਸ਼ਰ ਮੇਨਟੇਨ ਕਰਦੇ, ਐਕਚੁਏਟਰਸ ਲੱਗੇ ਹੋਏ ਆ।
ਠੀਕ ਹੈ, ਮਤਲਬ
ਲੀਵਰ ਦਾ ਕੋਈ ਰੋਲ ਨਹੀਂ ਹੈਗਾ ਇਹ 'ਚ। ਨਾਰਮਲੀ ਲੀਵਰਸ ਨਾਲ ਆਪਰੇਟ ਹੁੰਦੀ 540, ਇਹਦੇ ਨਾਲ ਬਟਨ ਨਾਲ ਆਪਰੇਟ ਨਹੀਂ। ਬਟਨ ਤੋਂ ਕਲਿੱਕ ਕਰੋਗੇ ਤੇ ਪਿੱਛੇ ਚੱਲ ਪਏਗੀ, ਬਟਨ ਤੋਂ ਬੰਦ ਕਰੋਗੇ ਤੇ ਬੰਦ ਹੋ ਜਾਏਗੀ।
ਠੀਕ ਹੈ।
ਆਇਲ ਦੇ ਨਾਲ ਆਪਰੇਟ ਹੁੰਦੀ ਹੈ।
ਠੀਕ ਹੈ ਜੀ।
ਇਲੈਕਟ੍ਰੋ ਹਾਈਡ੍ਰੋਲਿਕ ਇਸ ਕਰਕੇ ਇਹਨੂੰ ਕਹੀਦਾ।
ਤੇ ਜੇ ਆਪਾਂ ਦੂਸਰੀ ਸਾਈਡ ਦੇਖ ਲਈਏ, ਇੱਧਰਲੀ ਸਾਈਡ, ਇਹਦੇ ਮੱਡ ਗਾਰਡ ਜਿਹੜੇ ਆ, ਉਹ ਵੀ ਬੜੇ ਅਲੱਗ ਤਰ੍ਹਾਂ ਦੇ ਬਣਾਏ ਆ।
ਇਹ ਡਿਜ਼ਾਈਨ ਦਾ ਪਾਰਟ ਹੀ ਆ ਜੀ।
ਡਿਜ਼ਾਈਨ ਦਾ।
ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਐਕਸਪੋਰਟ ਕੈਟੇਗਰੀ ਦਾ ਟਰੈਕਟਰ ਆ ਜੀ। ਬਾਹਰ ਸਾਡੇ ਵਰਕ ਮਾਸਟਰ ਜਿੰਨੇ ਵੀ ਆ, ਇਹ ਅਮਰੀਕਾ 'ਚ ਐਕਸਪੋਰਟ ਹੁੰਦੇ ਆ। ਉਹ ਸੇਮ ਡਿਜ਼ਾਈਨ ਅਸੀਂ ਇੰਡੀਆ ਦੇ ਵਿੱਚ ਲਾਂਚ ਕੀਤਾ ਵਾ।
ਮਤਲਬ ਇਹਦਾ ਪਾਇਦਾਨ ਵੀ ਬਹੁਤ ਫਲੈਟ ਹੈ ਤੇ ਕਾਫੀ ਚੌੜਾ ਆ।
ਹਾਂਜੀ ਹਾਂਜੀ, ਇਹ ਫਲੈਟ ਅਰੇਂਜਮੈਂਟ ਆ। ਮਤਲਬ ਇਨ ਫਿਊਚਰ ਦੇ ਵਿੱਚ ਜਦੋਂ ਏਸੀ ਕੈਬਿਨ ਵਗੈਰਾ ਆਏਗਾ ਤੇ ਇਹ ਫਲੈਟ ਅਰੇਂਜਮੈਂਟ ਇਸੇ ਕਰਕੇ ਰੱਖਿਆ ਗਿਆ ਕਿ ਉੱਤੇ ਇੰਟੀਗ੍ਰੇਟਡ ਪਾਰਟ ਕਰਨਾ ਬੜਾ ਈਜ਼ੀ ਹੁੰਦਾ। ਇਸ ਕਰਕੇ ਇਹਦਾ ਫਲੈਟ ਪਾਇਦਾਨ ਰੱਖਿਆ, ਸਪੇਸ਼ੀਅਸ ਪਾਇਦਾਨ ਰੱਖਿਆ ਹੋਇਆ ਵਾ। ਬੈਟਰੀ ਕੰਪਨੀ ਦੀ ਹਾਇਰ HP segment ਦੇ ਸਾਈਡ ਤੇ ਆਂਦੀ ਹੈ, ਨਾਰਮਲੀ ਨਿਊ ਹਾਲੈਂਡ ਦੀ ਫਰੰਟ ਤੇ ਆਂਦੀ ਹੈ।
ਜੀ ਜੀ
ਇਹਦੀ ਸਾਈਡ ਤੇ ਆਂਦੀ ਹੈ।
ਇਹ CRD ਆ ਗਏ।
ਇਹ ਸਾਰੇ CRDI, ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, CRDI technology ਦੇ ਵਿੱਚ ਕੋਈ ਰੋਟਰੀ ਜਾਂ ਇਨਲਾਈਨ ਦਾ ਨਹੀਂ ਕੋਈ ਚੱਕਰ ਹੁੰਦਾ, ਹਾਈ ਪ੍ਰੈਸ਼ਰ ਪੰਪ ਹੀ ਹੁੰਦੇ ਆ ਜੀ ਉਹਨਾਂ ਦੇ। ਇਹ ਕਾਮਨ ਰੇਲ ਦੇ ਨਾਲ ਆਪਰੇਟਡ ਹੁੰਦੇ ਆ ਜੀ।
ਅਮਨ ਜੀ, ਕਿਸਾਨਾਂ ਦੇ ਵਿੱਚ ਬੜਾ ਸ਼ਸ਼ੋਪੰਜ ਰਹਿੰਦਾ ਆ ਕਿ CRD ਤੋਂ ਬੜਾ ਭੱਜਦੇ ਨੇ ਸਾਰੇ।
ਠੀਕ ਹੈ ਜੀ। CRDI ਤੇ ਨਾਨ CRDI ਵਿੱਚ ਕੋਈ ਫਰਕ ਰਹਿੰਦਾ ਆ, ਜਿਹੜੀ ਚੀਜ਼ ਦਾ ਸਾਨੂੰ ਸ਼ੰਕਾ ਰਹਿੰਦਾ ਹੈ?
ਦੇਖੋ ਜੀ, ਜਿਹੜੀ ਠੀਕ ਆ, ਕੋਈ ਵੀ ਨਵੀਂ ਟੈਕਨੋਲੋਜੀ ਮਾਰਕੀਟ 'ਚ ਆਉਂਦੀ ਹੈ ਨਾ ਜੀ, ਥੋੜ੍ਹੀ ਦੇਰ ਲਈ ਉਹਨੂੰ ਐਕਸੈਪਟ ਕਰਨਾ ਬੜਾ ਔਖਾ ਹੁੰਦਾ ਜੀ।
ਜੀ ਜੀ।
ਰੈਗੂਲਰ ਚੀਜ਼ ਕੋਈ ਵੀ ਚੱਲਦੀ ਆ ਰਹੀ ਨਾ, ਉਹ ਸੌਖਾ ਹੁੰਦਾ ਬੰਦੇ ਨੂੰ, ਲਿੱਤਾ ਚਲਾਇਆ, ਠੀਕ ਆ ਜੀ, ਆਮ ਮਕੈਨਿਕਾਂ ਨੂੰ ਵੀ ਪਤਾ ਵਾ।
ਜੀ ਜੀ।
CRDI technology non CRDI technology ਨਾਲੋਂ ਵਧੀਆ ਟੈਕਨੋਲੋਜੀ ਹੈਗੀ ਹੈ ਜੀ। ਇਹ 'ਚ ਪਾਵਰ ਤੁਹਾਨੂੰ ਨੋਨ ਨਾਲੋਂ ਜ਼ਿਆਦਾ ਹੀ ਮਿਲੇਗੀ।
ਠੀਕ ਹੈ। ਠੀਕ ਹੈ।
ਇਹ 'ਚ ਹਾਈ ਪ੍ਰੈਸ਼ਰ ਪੰਪ ਹੁੰਦਾ ਵਾ, ਇੱਕ ਕਾਮਨ ਰੇਲ ਹੁੰਦੀ ਆ। ਜਿਹੜਾ ਤੁਸੀਂ ਦੇਖੋ ਇੰਜੈਕਟਰਾਂ ਦਾ ਪ੍ਰੈਸ਼ਰ ਉੱਥੇ 650 ਬਾਰ ਦੇ ਆਸ-ਪਾਸ ਰਹਿੰਦਾ, ਇੱਥੇ 1600 ਦੇ ਆਸ-ਪਾਸ ਮੇਨਟੇਨ ਹੁੰਦਾ ਬਾਰ ਦਾ ਟੈਂਪਰੇਚਰ ਦਾ।
ਠੀਕ ਹੈ।
ਪ੍ਰੈਸ਼ਰ ਟੈਂਪਰੇਚਰ ਦੀ ਖੇਡ ਦੇ ਨਾਲ ਹੀ CRDI technology ਜਿਹੜੀ ਆ ਮੋਸਟਲੀ ਵਰਕ ਕਰਦੀ ਹੈ, ਠੀਕ ਹੈ ਨਾ। ਮੈਂ ਇਹ ਕਹੂੰਗਾ, ਠੀਕ ਹੈ, ਸੈਂਸਰ ਬੇਸਡ ਟੈਕਨੋਲੋਜੀ ਆ, ਨੋਨ CRDI ਨਾਲੋਂ ਅੱਜ ਅੱਗੇ ਜਾ ਕੇ CRDI technology ਜ਼ਿਆਦਾ ਰਿਲਾਇਬਲ ਹੈਗੀ ਹੈ ਜੀ। ਆਪਾਂ ਗੱਡੀਆਂ 'ਚ ਵੀ ਦੇਖਦੇ ਹਾਂ, ਇਸ ਟਾਈਮ ਸਾਰੀ CRDI technology ਹੈ ਜੀ।
ਜੀ ਜੀ।
ਜੱਟਾਂ ਜ਼ਿਮੀਂਦਾਰਾਂ 'ਚ ਹੁੰਦਾ ਕਿ ਸੈਂਸਰ ਜਿਹੜੇ ਆ ਉਹ ਖਰਾਬ ਹੋ ਜਾਣਗੇ, ਪਤਾ ਨਹੀਂ ਲੱਗਦਾ, ਬਟ ਸੈਂਸਰਸ the assurance ਹੈਗੀ ਹੈ, ਸੈਂਸਰ ਕਦੀ ਖਰਾਬ ਨਹੀਂ ਹੁੰਦੇ।
ਅਕਸਰ ਕਿਸਾਨ ਵੀਰ ਕਹਿੰਦੇ ਆ ਨਾ ਕਿ ਅਸੀਂ ਕੱਦੂ ਵੀ ਕਰਨਾ, ਪਾਣੀ 'ਚ ਵੀ ਫਿਰਨਾ, ਘੱਟੇ 'ਚ ਵੀ ਫਿਰਨਾ, ਤੇ ਸੈਂਸਰ ਜਿਹੜੇ ਆ ਮੁੜ ਕੇ।
ਨਹੀਂ, ਇਹ ਸਾਰੇ ਸੈਂਸਰ ਵਾਟਰਪਰੂਫ ਹੈਗੇ ਆ ਜੀ, ਟੈਸਟਡ ਹੈਗੇ, ਤੁਸੀਂ ਵੀ ਕਰ ਸਕਦੇ ਜੀ।
ਠੀਕ ਹੈ।
ਔਰ ਜਿੰਨੇ ਵੀ ਆਪਣੇ ਇਲੈਕਟ੍ਰੀਕਲ ਕਨੈਕਟਰਸ ਹੈਗੇ ਆ, ਕਨੈਕਸ਼ਨ ਬਣੇ, ਉਹਦੇ ਅੰਦਰ ਰਬੜ ਦੀ ਸੀਲਿੰਗ ਦਿੱਤੀ ਯੈਲੋ ਕਲਰ ਦੀ, ਤੇ ਉਹਦੇ ਕਰਕੇ ਕੋਈ ਵੀ ਵਾਟਰ ਇਨਗ੍ਰੈਸ ਨਹੀਂ ਹੁੰਦੀ ਕਨੈਕਟਰਾਂ ਦੇ ਵਿੱਚ।
ਜੀ ਜੀ। ਓਕੇ।
ਤੇ ਜਿਹੜੀ ਆਕਸੀਡੇਸ਼ਨ ਜਿਹਨੂੰ ਆਪਾਂ ਕਹਿ ਦਈਦਾ ਕਿ ਕਾਰਬਨ ਜੰਮ ਗਈ ਜੇ ਕਨੈਕਟਰਾਂ 'ਚ, ਸਿਗਨਲ ਨਹੀਂ ਜਾਂਦਾ, ਤੇ ਐਸੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਪੰਜਾਬੀ 'ਚ ਕਹਿ ਲਈਏ ਤੇ ਹਿਊਮਿਡਿਟੀ, ਸਲਾਬ ਜੀ ਨਹੀਂ ਬਣਦੀ।
ਹਾਂ, ਨਹੀਂ ਬਣਦੀ। ਇਹ 'ਚ ਹਰ ਇੱਕ ਕਨੈਕਟਰ ਦੇ ਵਿੱਚ ਰਬੜ ਦੀ ਸੀਲਿੰਗ ਲੱਗੀ ਹੁੰਦੀ ਹੈ ਜੀ, ਉਹ ਉਹਨੂੰ ਬਣਨ ਨਹੀਂ ਦਿੰਦੀ।
ਅੱਛਾ ਜੀ। ਮਤਲਬ ਭਾਵੇਂ ਪਾਣੀ 'ਚ ਚੱਲਦਾ ਫਿਰੇ ਤੇ ਭਾਵੇਂ ਘੱਟੇ ਮਿੱਟੀ 'ਚ ਚੱਲਦਾ ਫਿਰੇ, ਜਿੱਥੇ ਮਰਜ਼ੀ, ਪਰ ਉਹ ਚੀਜ਼ ਨਹੀਂ ਹੁੰਦੀ,
ਜਿੱਥੇ ਮਰਜ਼ੀ ਚਲਾਓ ਜੀ, CRDI ਬਿਲਕੁਲ ਬੇਫਿਕਰ ਹੋ ਕੇ ਚਲਾਇਆ ਜਾ ਸਕਦਾ ਟਰੈਕਟਰ, ਰਿਲਾਇਬਲ।
ਚਲਾਇਆ ਜਾ ਸਕਦਾ।
ਔਰ ਇਹਦੀ ਸਭ ਤੋਂ ਵੱਡੀ ਐਡਵਾਂਟੇਜ ਹੈ, ਜਿੱਦਾਂ ਪਹਿਲਾਂ ਪੁਰਾਣੇ ਇੰਜਨ ਕੀ ਹੁੰਦੇ ਸੀ, ਨਹੀਂ ਧਿਆਨ ਗਿਆ ਜਾਂ ਮੰਨ ਲਓ ਗੇਜ ਤੇ ਨਹੀਂ ਰੀਡਿੰਗ ਆਈ, ਬਾਲਾ ਮਾਰ ਜਾਂਦੇ ਸੀ, ਹੀਟ ਮਾਰ ਜਾਂਦੇ ਸੀ। ਇਹਦੇ 'ਚ ਜ਼ਰੂਰਤ ਨਹੀਂ ਹੈ, ਇੰਜਨ ਦੇ ਜਿੰਨੇ ਸੈਂਸਰ ਲੱਗੇ ਆ, ਕੋਈ ਵੀ ਖਰਾਬੀ ਆਏਗੀ ਇਹ ਪਹਿਲਾਂ ਇੰਡੀਕੇਟ ਕਰਕੇ ਇਹਦੇ RPM ਘਟਾ ਦੇਗਾ, ਇੰਜਨ ਨੂੰ ਨੁਕਸਾਨ ਨਹੀਂ ਹੋਣ ਦੇਗਾ।
ਬਿਲਕੁਲ। ਠੀਕ ਹੈ ਜੀ।
ਮਤਲਬ ਮੇਜਰ ਰਿਪੇਅਰ ਵੱਲ ਨਹੀਂ ਜਾਏਗਾ ਤੁਹਾਡਾ ਟਰੈਕਟਰ।
ਠੀਕ ਹੈ।
ਮਾੜਾ ਮੋਟਾ ਇਲੈਕਟ੍ਰੀਕਲ ਕੋਈ ਫੇਲੀਅਰ ਹੋਏਗਾ, ਪਹਿਲਾਂ ਇੰਡੀਕੇਟ ਕਰ ਦੇਗਾ।
ਮਤਲਬ ਸਮੇਂ ਤੋਂ ਪਹਿਲਾਂ ਸਾਂਭਿਆ ਜਾ ਸਕਦਾ ਸਭ ਕੁਛ।
ਬਿਲਕੁਲ ਜੀ, ਬਿਲਕੁਲ। ਪਹਿਲਾਂ ਕੀ ਹੁੰਦਾ ਸੀ ਕਿ ਚਲਾਉਂਦੇ ਵਕਤ ਨਹੀਂ ਪਤਾ ਲੱਗਾ, ਗਰਮੀ, ਓਵਰ ਟੈਂਪਰੇਚਰ, ਮੰਨ ਲਓ ਬਾਲਾ ਮਾਰ ਗਿਆ, ਜਿਹਨੂੰ ਨਾਰਮਲੀ ਕਹੀਦੇ ਬਲੋ ਮਾਰ ਗਿਆ, ਇਹ ਨਹੀਂ ਮਾਰਨਗੇ ਇੰਜਨ, ਇਹ ਨਹੀਂ ਮਾਰਨਗੇ।
ਬਿਲਕੁਲ, ਕਿਸੇ ਵੇਲੇ ਮੀਟਰ ਹੀ ਖਰਾਬ ਹੋ ਜਾਂਦੇ ਆ। ਹਾਂਜੀ।
ਇਹ ਜੋ ਵੀ ਹੋਏਗਾ, ਜੇ ਪ੍ਰੋਬਲਮ ਆਏਗੀ, ਸੈਂਸਰ ਪਹਿਲਾਂ ਇੰਡੀਕੇਟ ਕਰ ਦੇਗਾ, ਪ੍ਰੋਬਲਮ ਸੋਲਵ ਹੋ ਜਾਏਗੀ, ਤੇ ਫਿਰ ਉਸ ਤੋਂ ਬਾਅਦ ਇਹ ਆਪਣੀ RPM ਕਰਨ ਲੱਗ। ਇਹ ਜਿਹੜੀ ਆਪਣੀ ਸੀਟ ਜਿਹੜੀ ਤੁਹਾਨੂੰ ਕਹਿ ਰਿਹਾ ਜੀ, ਕੀ ਕੰਫਰਟ ਹੈਗਾ ਇਹਦੇ ਵਿੱਚ, ਦੇਖੋ ਅੱਗੇ ਪਿੱਛੇ ਤੇ ਮੈਨੂਅਲੀ ਹੁੰਦੀ ਆ, ਉੱਪਰ ਥੱਲੇ ਇਹਦਾ ਡਿਫਿਊਜ਼ਰ ਲੱਗਾ ਹੋਇਆ ਜੀ, ਮਤਲਬ ਮੋਟਰ ਲੱਗੀ ਹੋਈ ਹੈ।
ਠੀਕ ਹੈ।
ਤੇ ਇਹ ਤੁਸੀਂ ਬਟਨ ਪ੍ਰੈਸ ਕਰੋਗੇ ਉੱਪਰ, ਬਟਨ ਪ੍ਰੈਸ ਕਰੋਗੇ ਥੱਲੇ, ਤਾਂ ਈਜ਼ੀ ਆ ਨਾਰਮਲੀ ਦੂਜਿਆਂ ਨਾਲੋਂ।
ਠੀਕ ਹੈ ਜੀ।
ਦੂਜੇ ਕੀ ਆ, ਫਿਕਸਡ ਹੁੰਦੀ ਆ, ਇਹ ਫਿਕਸਡ ਨਹੀਂ ਹੈਗੀ, ਉੱਪਰ ਥੱਲੇ ਹੋ ਜਾਂਦੀ ਆ weight ਦੇ ਹਿਸਾਬ ਨਾਲ, ਕੰਫਰਟ ਦੇ ਹਿਸਾਬ ਨਾਲ।
ਮਤਲਬ ਇਲੈਕਟ੍ਰੋਨਿਕਲੀ
ਇਲੈਕਟ੍ਰੋਨਿਕ ਆਪਰੇਟਡ ਹੈਗੀ ਹੈ।
ਠੀਕ ਹੈ ਜੀ।
ਹਾਂ, ਮੋਸਟਲੀ ਇਸ ਟਰੈਕਟਰ ਦੇ ਜਿੰਨੇ ਵੀ ਫੀਚਰ ਹੈਗੇ, ਉਹ ਇਲੈਕਟ੍ਰੋਨਿਕ ਆਪਰੇਟਡ ਹੈ ਜਾਂ ਹਾਈਡ੍ਰੋਲਿਕ ਆਪਰੇਟਡ ਹੈ।
ਠੀਕ ਹੈ ਜੀ, ਇਹ ਆ ਗਿਆ ਜੀ 3 ਸਪੀਡ ਗੇਅਰ।
ਹਾਂਜੀ, ਇਹਦਾ ਜਿਹੜਾ ਆਪਣਾ ਇਸ ਟਰੈਕਟਰ ਦੇ ਵਿੱਚ ਅਸੀਂ 20 ਫਾਰਵਰਡ ਤੇ 20 ਰਿਵਰਸ ਸਪੀਡਾਂ ਜਿਹੜੀਆਂ ਦਿੰਦੇ ਆ।
20 ਫਾਰਵਰਡ, 20 ਰਿਵਰਸ।
ਹਾਂਜੀ। ਔਰ ਇਹ ਕਰੀਪਰ ਗੇਅਰ ਬਾਕਸ ਦੇ ਨਾਲ ਆਉਂਦਾ ਵਾ।
ਠੀਕ ਹੈ ਜੀ।
ਸਾਡਾ ਇਸ ਟਰੈਕਟਰ ਵਿੱਚ ਜਿੰਨਾ ਵੀ ਗੇਅਰ ਬਾਕਸ ਹੈ, ਸਾਰਾ ਸਿੰਕਰੋ ਮੈਸ਼ ਹੈ ਜੀ।
ਅੱਛਾ, ਇਹ ਕਰੀਪਰ ਗੇਅਰ?
ਹਾਂਜੀ, ਇਹ ਕਰੀਪਰ ਹੈ ਜੀ।
ਠੀਕ ਹੈ ਜੀ।
ਕਰੀਪਰ ਦੀ ਇੰਗੇਜਮੈਂਟ 20+20 ਨਾਰਮਲੀ ਲਿਖ ਦੇਣਾ ਔਰ 20+20 ਉਹ ਤੁਹਾਨੂੰ ਦੱਸ ਵੀ ਦਿੰਦੇ ਆ ਇਸ ਟਰੈਕਟਰ 'ਚ ਕਿੱਦਾਂ 20+20 ਆਪਾਂ ਨੂੰ ਮਿਲਦਾ ਵਾ। ਨਾਰਮਲੀ ਕਈ ਕਹਿੰਦੇ ਨੇ 20+20 ਕੀ ਸ਼ੈ ਆ।
ਅੱਛਾ ਜੀ।
ਔਰ ਇਹਦੀ ਇੱਕ ਹੋਰ ਚੀਜ਼ ਜਿਹੜੀ ਗੇਅਰ ਦੇ ਵਿੱਚ ਆ, ਜਿਹੜੀ ਇਹਦੀ ਕਰੀਪਰ ਦੀ ਸਭ ਤੋਂ ਪਹਿਲੀ ਸਪੀਡ ਆ, ਉਹ 0.29 ਮੀਟਰ ਆ, 0.29 ਕਿਲੋਮੀਟਰ ਪਰ ਆਵਰ ਦੀ ਸਪੀਡ ਹੈਗੀ ਇਹਦੀ।
ਜੀ ਜੀ।
ਮਤਲਬ 290 ਮੀਟਰ 1 ਘੰਟੇ 'ਚ ਟਰੈਕਟਰ ਤੁਰੂਗਾ। ਇੰਨੀ ਸਲੋ ਸਪੀਡ ਵੀ ਇਹ ਕੰਪਨੀ ਪ੍ਰੋਵਾਈਡ ਕਰਾਂਦੀ, ਜਿਹੜੀ ਕਿ ਇੰਡਸਟਰੀ 'ਚ ਕੋਈ ਨਹੀਂ ਪ੍ਰੋਵਾਈਡ ਕਰਾਂਦਾ।
ਜੀ, ਜੀ, ਜੀ।
0.29।
ਬਿਲਕੁਲ।
ਬਹੁਤ ਹੀ ਸਲੋ ਆ।
ਠੀਕ ਹੈ ਜੀ।
ਕਈ ਐਸੀਆਂ ਐਪਲੀਕੇਸ਼ਨ ਹੈਗੀਆਂ ਜਿੱਥੇ ਕੰਮ ਆਉਂਦੀ ਆ।
ਅੱਛਾ, ਇਹ ਆ ਗਿਆ ਜੀ।
ਇਹ ਤੁਹਾਡਾ ਹਾਈ, ਲੋ, ਮੀਡੀਅਮ ਜੀ।
3 ਸਪੀਡ ਆ ਗਿਆ।
ਹਾਂਜੀ।
ਇੱਧਰ ਚਾਰ ਸਪੀਡ ਇੱਧਰ ਆ ਗਈਆਂ।
ਇਹ ਚਾਰ ਸਪੀਡਾਂ ਹੈਗੀਆਂ। ਪਲੱਸ ਪਾਵਰ ਸ਼ਟਲ ਦਿੱਤਾ ਜੀ ਫਾਰਵਰਡ ਰਿਵਰਸ ਵਾਸਤੇ।
ਅੱਛਾ।
ਹਾਂਜੀ, ਇਹ ਚ ਕਲੱਚ ਪ੍ਰੈਸ ਕਰਨ ਦੀ ਲੋੜ ਨਹੀਂ ਹੈ ਜੀ, ਚੱਲਦੇ ਟਰੈਕਟਰ ਫਾਰਵਰਡ ਰਿਵਰਸ ਲੱਗ ਜਾਂਦਾ ਵਾ ਜੀ। ਲੋਡਰ ਐਪਲੀਕੇਸ਼ਨ 'ਚ ਵੀ ਬਹੁਤ ਕੰਮ ਦਿੰਦਾ ਔਰ ਇਹਦੀ ਕਲੱਚ ਦੀ ਲਾਈਫ ਵੀ ਚੰਗੀ ਹੈ ਜੀ, ਵਾਰੰਟੀ ਵੀ 6 ਸਾਲ ਦੀ ਆਪਾਂ ਨੂੰ ਮਿਲਦੀ ਹੈ ਇਸ ਚੀਜ਼ ਦੀ ਡਰਾਈ ਨਾਲ।
ਠੀਕ ਹੈ ਜੀ, ਤੇ ਇਹ ਆ ਗਏ ਆਪਣੇ ਜਿਹੜੇ
ਇਹ ਜਿਹੜੇ ਮੈਂ ਤੁਹਾਨੂੰ ਪਿੱਛੇ ਦੱਸੇ ਤਿੰਨ ਇੰਡੀਪੈਂਡੈਂਟ ਲੀਵਰ ਆ ਜੀ।
ਡਿਸਟ੍ਰੀਬਿਊਟਰ।
ਹਾਂਜੀ, ਡਿਸਟ੍ਰੀਬਿਊਟਰ ਪਿੱਛੇ ਜਿਹੜਾ ਲੱਗੇ ਹੋਏ ਆ ਤਿੰਨ।
ਜੀ, ਜੀ।
ਮਤਲਬ ਤਿੰਨੇ ਇੰਡੀਪੈਂਡੈਂਟਲੀ ਤੁਸੀਂ ਚਲਾ ਸਕਦੇ ਜੇ। ਇਹ ਤਿੰਨ ਪੋਜੀਸ਼ਨਾਂ ਦਿੱਤੀਆਂ ਹੁੰਦੀਆਂ ਜੀ, ਚੁੱਕਣ ਵਾਸਤੇ, ਥੱਲੇ ਕਰਨ ਵਾਸਤੇ ਤੇ ਇੱਕ ਫਲੋਟ ਕੰਡੀਸ਼ਨ ਹੁੰਦੀ ਆ ਜੀ, ਜਿਹਦੇ 'ਚ ਕੀ ਆਪਣੇ ਆਪ ਇੰਪਲੀਮੈਂਟ ਜਿਹੜਾ ਐਡਜਸਟ ਹੁੰਦਾ ਰਹੇ ਜ਼ਮੀਨ ਦੇ ਹਿਸਾਬ ਨਾਲ, ਇਹਨੂੰ ਕਹਿੰਦੇ ਫਲੋਟ ਕੰਡੀਸ਼ਨ।
ਓਕੇ।
ਇਹ ਅਗਰ ਉੱਪਰ ਥੱਲੇ ਵਾਸਤੇ ਲੈਣਾ ਤੁਸੀਂ ਤੇ ਉਹ ਇਹ ਲੀਵਰ ਤੋਂ ਲੈ ਸਕਦੇ ਜੇ।
ਠੀਕ ਹੈ ਜੀ।
ਦੋ ਲੀਵਰ ਆਪਣੇ ਤਿੰਨ ਪੋਜੀਸ਼ਨਾਂ ਨਾਲ ਦਿੱਤੇ ਆ, ਪਲੱਸ, ਮਾਈਨਸ ਤੇ ਫਲੋਟ ਕੰਡੀਸ਼ਨ।
ਠੀਕ ਹੈ ਜੀ, ਮਤਲਬ ਹਰੇਕ ਫੈਸਿਲਿਟੀ ਦੇ ਦਿੱਤੀ ਹੈ ਵੀ ਜੇ ਉੱਪਰ ਥੱਲੇ ਵਰਤਣਾ, ਹਾਂਜੀ, ਹਾਂਜੀ, ਤੇ ਉਹ ਵਰਤੋ।
ਉਹ ਵਰਤੋ। ਅਗਰ ਮੰਨ ਲਓ ਉੱਪਰ ਥੱਲੇ ਨਹੀਂ ਤੇ ਫਲੋਟ ਕੰਡੀਸ਼ਨ ਹੁੰਦਾ ਕਿ ਤੇਲ ਆਪਣੇ ਹਿਸਾਬ ਨਾਲ ਪਿੱਛੇ ਅੱਗੇ ਪਿੱਛੇ ਅੱਗੇ ਫਲੋ ਕਰਦਾ ਰਹੇ ਇੰਪਲੀਮੈਂਟ ਦੇ ਵਿੱਚ, ਤੇ ਉਹ ਫਲੋਟ ਕੰਡੀਸ਼ਨ ਵੀ ਆਪਾਂ ਚੇਂਜ ਕਰ ਸਕਦੇ ਹਾਂ।
ਠੀਕ ਹੈ।
ਇੱਥੇ ਲਿਜਾ ਕੇ ਬੇਲਰ ਐਪਲੀਕੇਸ਼ਨ ਚ ਮੋਸਟਲੀ ਕੀ ਹੈ ਯੂਜ਼ ਹੁੰਦੀ ਹੈ।
ਬੇਲਰ। ਤੇ ਇਹ ਆਪਣੀ ਆ ਗਈ PTO ਦਾ।
ਇਹ PTO ਆ ਜੀ, ਇਹ ਤਾਂ ਇੰਗੇਜ ਹੋ ਜਾਂਦੀ ਹੈ ਜੀ, ਇਦਾਂ ਹੀ ਡਿਸਇੰਗੇਜ ਹੋ ਜਾਂਦੀ ਹੈ ਜੀ।
ਠੀਕ ਹੈ ਜੀ, ਬਸ ਇੱਥੋਂ ਥੱਲੇ ਪ੍ਰੈਸ ਕੀਤਾ।
ਔਰ ਇਹਦੇ 'ਚ ਸੇਫਟੀ ਫੀਚਰ ਵੀ ਹੈਗਾ ਵਾ ਜੀ। ਅਗਰ PTO ਤੁਹਾਡੀ ਚੱਲਦੀ ਪਈ ਆ ਔਰ ਡਰਾਈਵਰ ਸੀਟ ਤੋਂ ਉਤਰ ਗਿਆ ਵਾ ਜੀ, ਮੰਨ ਲਓ ਖੜਾ ਹੋ ਗਿਆ ਵਾ, ਤੇ ਟਰੈਕਟਰ ਬੰਦ ਹੋ ਜਾਏਗਾ ਜੀ।
ਅੱਛਾ ਜੀ।
ਹਾਂਜੀ, ਉਹ ਇਹ ਬਟਨ ਦਿੱਤਾ ਹੈ ਜੀ ਇੱਥੇ ਸੇਫਟੀ ਵਾਲਾ।
ਠੀਕ ਹੈ ਜੀ।
ਇਨ ਕੇਸ ਮੰਨ ਲਓ ਅਗਰ ਤੁਸੀਂ ਇਹ ਫੀਚਰ ਨੂੰ ਬੰਦ ਵੀ ਕਰਨਾ ਤੇ ਤੁਸੀਂ ਇਹ ਬਟਨ ਪ੍ਰੈਸ ਕਰਕੇ ਉਹਨੂੰ ਬੰਦ ਵੀ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ।
ਅਗਰ ਇਹਨੂੰ ਔਨ ਰੱਖੋਗੇ ਤੇ ਜਦੋਂ ਵੀ PTO engage ਰਹੇਗੀ ਪਿੱਛੇ ਔਰ ਡਰਾਈਵਰ ਅਗਰ ਸੀਟ ਤੋਂ ਉੱਠੇਗਾ ਤੇ ਟਰੈਕਟਰ ਸੇਫਟੀ ਪਰਪਸ ਲਈ ਇਹ ਬੰਦ ਹੋ ਜਾਏਗਾ।
ਤੇ ਇੱਕ ਇਹ ਵਾਲਾ ਬਟਨ ਹੈ?
ਇਹ ਜੀ ਲਿਫਟੋਮੈਟਿਕ ਹੈ ਜੀ।
ਅੱਛਾ ਜੀ।
ਹਾਂਜੀ, ਮਤਲਬ ਲਿਫਟ ਨੂੰ ਨਹੀਂ, ਇਹ ਇਦਾਂ ਜੀ, ਪਿੱਛੇ ਨੂੰ ਮਤਲਬ ਇੰਸਟੈਂਟ ਲਿਫਟ ਨੂੰ ਚੁੱਕਣਾ ਰੱਖਣਾ, ਉਹ ਲਿਫਟੋਮੈਟਿਕ ਤੋਂ ਆਪਾਂ ਆਪਰੇਟ ਕਰ ਸਕਦੇ ਹਾਂ।
ਠੀਕ ਹੈ ਜੀ।
ਮੰਨ ਲਓ ਤੁਸੀਂ ਡੂੰਘਾਈ ਸੈੱਟ ਕਰ ਲਈ ਹੈ ਜੀ ਆਪਣੇ ਹਿਸਾਬ ਨਾਲ ਲੀਵਰਾਂ ਤੋਂ।
ਜੀ ਜੀ।
ਤੇ ਉਸ ਤੋਂ ਬਾਅਦ ਮੰਨ ਲਓ ਤੁਹਾਨੂੰ ਬਾਰ-ਬਾਰ ਸੈੱਟ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ।
ਲਿਫਟੋਮੈਟਿਕ ਨਾਲ ਤੁਸੀਂ ਚੁੱਕ ਸਕਦੇ ਜੀ ਤੇ ਉਸੇ ਪੋਜੀਸ਼ਨ ਤੇ ਵਾਪਸ ਉਹਨੂੰ ਰੱਖ
ਰੱਖ ਸਕਦੇ ਹੋ। ਤੇ ਇਹ ਐਕਸਲੇਟਰ ਹੋ ਗਿਆ ਜੀ?
ਹਾਂਜੀ, ਇਹ ਐਕਸਲਰੇਟਰ ਹੋ ਗਿਆ ਜੀ।
ਐਕਸਲੇਟਰ ਇਹਦਾ ਬੜਾ ਕਮਾਲ ਦਾ ਆ। ਇਹ ਪਹਿਲੀ ਵਾਰੀ ਟਰੈਕਟਰ ਨੂੰ ਇਦਾਂ ਦਾ ਐਕਸਲੇਟਰ ਵੇਖਿਆ ਆ।
ਇਹ ਬੜਾ, ਮੈਂ ਤੁਹਾਨੂੰ ਦੱਸਿਆ ਜੀ, ਇਹਦਾ ਹਰ ਇੱਕ ਫੰਕਸ਼ਨ ਜਿਹੜਾ ਵਾ ਉਹ ਬਹੁਤ ਹੀ ਈਜ਼ੀ ਆ ਤੇ ਬਹੁਤ ਹੀ ਕੰਫਰਟ ਵਾਲਾ ਵਾ ਜੀ। ਤੇ ਮਤਲਬ ਇਦਾਂ ਦਾ ਕੋਈ ਡਿਸਕੰਫਰਟ ਫੀਲ ਨਹੀਂ ਹੁੰਦਾ ਚਲਾਉਂਦੇ ਵਕਤ, ਲੌਂਗ ਡਰਾਈਵ ਕਰ ਸਕਦੇ ਤੁਸੀਂ।
ਇੱਕ ਚੀਜ਼ ਨਾ ਪੈਰਾਂ 'ਚ ਵਿਖਾਈ, ਇਹਨੂੰ ਪੈਰਾਂ ਨੂੰ ਦੱਬਿਆ ਤੇ ਸਟੀਅਰਿੰਗ ਜਿਹੜਾ ਆ ਐਡਜਸਟੇਬਲ ਹੋ ਗਿਆ।
ਇਹ ਐਡਜਸਟ ਕੀਤਾ ਬਿਲਕੁਲ ਜੀ।
ਠੀਕ ਹੈ ਜੀ। ਫਿਰ ਪੈਰ ਤੋਂ ਦੱਬਿਆ ਤੇ ਸਟੀਅਰਿੰਗ ਉੱਪਰ ਹੋ ਗਿਆ।
ਹਾਂਜੀ।
ਠੀਕ ਹੈ ਜੀ। ਅੱਛਾ, ਅਮਨ ਭਾਜੀ, ਇੱਕ ਆਹ ਵਾਲੇ ਬਟਨ ਜਿਹੜੇ ਲੱਗੇ ਆ।
ਬਿਲਕੁਲ ਜੀ, ਇੱਥੇ ਦੇਖੋਗੇ ਨਾ ਜੀ, ਇੱਥੇ ਵੀ ਚਾਰ ਲੱਗੇ ਬਟਨ ਜੀ।
ਜੀ ਜੀ।
ਤੇ ਤਿੰਨ ਇੱਥੇ ਲੱਗੇ ਆ ਜੀ। ਇਹ ਦੋ ਬਟਨ ਜਿਹੜੇ ਹੈਗੇ ਆ ਜੀ, ਇਹ ਹਾਈ ਬੀਮ, ਲੋ ਬੀਮ ਵਾਲੇ ਹੈਗੇ ਆ ਜੀ।
ਠੀਕ ਹੈ ਜੀ।
ਕਰਨ ਵਾਸਤੇ, ਠੀਕ ਹੈ ਜੀ। ਔਰ ਇਹ ਫੋਰ ਵੀਲ ਡਰਾਈਵ ਦਾ ਜੀ। ਬਟਨ ਪ੍ਰੈਸ ਕਰੋਗੇ ਤੇ ਫੋਰ ਵੀਲ ਡਰਾਈਵ ਇੰਗੇਜ ਹੋ ਜਾਏਗਾ, ਬਟਨ ਬੰਦ ਕਰੋਗੇ ਤੇ ਫੋਰ ਵੀਲ ਡਰਾਈਵ ਬੰਦ ਹੋ ਜਾਏਗਾ, ਡਿਸਇੰਗੇਜ ਹੋ ਜਾਏਗਾ।
ਓਕੇ।
ਇਹ ਬਟਨ ਤੋਂ ਹੀ ਆਪਰੇਟ ਹੋ ਜਾਂਦਾ, ਜਿਹੜਾ ਕਿ ਪਹਿਲਾਂ ਆਪਾਂ ਨੂੰ ਲੀਵਰ ਤੋਂ ਕਰਨਾ ਪੈਂਦਾ।
ਲੀਵਰ ਤੋਂ ਕਰਨਾ ਪੈਂਦਾ।
ਇਹ ਬਟਨ ਤੋਂ ਆਪਰੇਟ ਹੋ ਜਾਂਦਾ ਫੋਰ ਵੀਲ ਡਰਾਈਵ, ਠੀਕ ਹੈ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਦੱਸਿਆ ਜੀ, ਫੋਰਵਰਡ ਅੱਗੇ ਕਰਨ ਵਾਸਤੇ ਤੇ ਪਿੱਛੇ ਕਰਨ ਵਾਸਤੇ। ਬਿਨਾਂ ਕਲੱਚ ਪ੍ਰੈਸ ਕੀਤੇ ਵੀ ਤੁਸੀਂ ਟਰੈਕਟਰ ਨੂੰ ਅੱਗੇ ਪਿੱਛੇ ਕਰ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜੇ ਬਟਨ ਦਿੱਤੇ ਹੋਏ ਆ ਜੀ, ਇਹ ਜਿੱਦਾਂ ਮੰਨ ਲਓ ਕੁਝ ਆਪਣੀਆਂ ਫਿਕਸਡ ਐਪਲੀਕੇਸ਼ਨਾਂ ਹੀ ਹੈਗੀਆਂ ਵਾ ਜੀ।
ਜੀ ਜੀ।
ਫਿਕਸਡ ਐਪਲੀਕੇਸ਼ਨਾਂ 'ਚ ਆਪਾਂ ਸਿੱਧਾ 2000 RPM set ਕਰ ਦਈਦੇ।
ਜੀ ਜੀ।
ਜਿੱਦਾਂ ਤੁਸੀਂ ਕੋਈ 1800 ਦੇ ਟਰੈਕਟਰ ਚਲਾ ਰਹੇ ਜੀ। ਬਿਲਕੁਲ। ਹੁਣ ਦੂਜਾ ਬੰਦਾ ਚੜ੍ਹਿਆ ਜੀ, ਟਰੈਕਟਰ ਤੁਸੀਂ ਬੰਦ ਕਰਤਾ, ਟਰੈਕਟਰ ਤੁਸੀਂ ਸਟਾਰਟ ਕੀਤਾ।
ਜੀ ਜੀ।
ਹੁਣ ਤੁਸੀਂ ਦੇਖਣਾ ਵੀ ਕਿੰਨੇ RPM ਤੇ ਸੈੱਟ, ਤੁਸੀਂ ਇੱਕ ਵਾਰੀ ਬਟਨ ਪ੍ਰੈਸ ਕਰੋਗੇ ਤੇ ਸਿੱਧੀ ਰੇਸ 1800 ਤੇ ਪਹੁੰਚ ਜਾਏਗੀ। ਇੱਥੋਂ ਵੀ ਨਹੀਂ ਆਪਰੇਟ ਕਰਨ ਦੀ ਲੋੜ, ਥੱਲੇ ਵੀ ਨਹੀਂ ਆਪਰੇਟ ਕਰਨ ਦੀ ਲੋੜ ਤੁਹਾਨੂੰ।
ਠੀਕ ਹੈ ਜੀ।
ਇਹ ਮਤਲਬ ਫੰਕਸ਼ਨ ਦਿੱਤਾ ਹੈ ਕਿ ਤੁਸੀਂ ਇੱਕ ਕੋਈ RPM fixed ਕਰ ਸਕਦੇ ਜੀ।
ਓਕੇ।
ਮਤਲਬ ਤੁਸੀਂ 2000 ਸੈੱਟ ਕਰ ਲਏ ਤੇ ਤੁਹਾਨੂੰ ਬਾਰ-ਬਾਰ 2000 ਰੇਸ ਵਧਾਉਣ ਦੀ ਲੋੜ ਨਹੀਂ ਹੈਗੀ। ਬਟਨ ਪ੍ਰੈਸ ਕਰੋ, 2000 ਤੇ ਪਹੁੰਚ ਜਾਏਗਾ। ਇੱਕ ਮੈਮਰੀ, ਦੂਜੀ ਮੈਮਰੀ ਜੇ ਤੁਸੀਂ ਹੋਰ ਵੀ ਸਟੋਰ ਕਰਨੀ RPM ਤੇ ਉਹ ਕਰ ਸਕਦੇ, ਦੋ RPM ਤੁਸੀਂ ਸਟੋਰ ਕਰ ਸਕਦੇ ਜੀ।
ਠੀਕ ਹੈ ਜੀ।
ਇਧਰਲਾ ਬਟਨ ਤੇ ਮੰਨ ਲਓ 2000 ਆਪਾਂ ਸਟੋਰ ਕਰ ਲਿਆ, ਇਧਰ 1500 ਕਰ ਲਿਆ, ਜਦੋਂ ਇਹਨੂੰ ਪ੍ਰੈਸ ਕਰਾਂਗੇ 2000 ਤੇ ਪਹੁੰਚ ਜਾਏਗਾ, ਇਹਨੂੰ ਪ੍ਰੈਸ ਕਰਾਂਗੇ ਤੇ ਤੇ ਮਤਲਬ ਇਹਨੂੰ ਤੁਸੀਂ ਹੱਥ ਨਾਲ, ਪੈਰ ਨਾਲ ਕੁਝ ਕਰਨ ਦੀ ਲੋੜ ਨਹੀਂ, ਬਟਨ ਦੇ ਨਾਲ ਹੀ ਉਸੇ RPM ਤੇ ਜਾ ਕੇ ਕੰਮ ਕਰ ਸਕਦੇ ਹੋ।
1500 ਤੇ ਆ ਜਾਊਗਾ। ਠੀਕ ਹੈ ਜੀ।
ਇਹ ਕੰਪਨੀ ਯੂਜ਼ ਵਾਸਤੇ ਆ ਦੋ ਬਟਨ।
ਅੱਛਾ ਜੀ।
ਇਹ ਇਸ ਮੈਨਿਊ ਨੂੰ ਐਕਸੈਸ ਕਰਨ ਵਾਸਤੇ ਆ। ਮੰਨ ਲਓ ਇੱਥੇ ਮਾਈਲਜ਼ ਪਰ ਆਵਰ ਕਰਨਾ ਤੁਸੀਂ ਜਾਂ ਕਿਲੋਮੀਟਰ ਪਰ ਆਵਰ ਕਰਨਾ ਵਾ, ਉਹ ਤੁਸੀਂ ਇੱਥੇ ਕਰ ਸਕਦੇ ਜੀ।
ਜੀ ਜੀ। ਠੀਕ ਹੈ ਜੀ।
ਕੁਝ ਸੈਟਿੰਗਸ ਇੱਥੋਂ ਹੁੰਦੀਆਂ ਵਾ। ਅਗਰ ਕੋਈ ਕੋਡ ਆ ਰਿਹਾ ਇੰਜਨ ਦੇ ਵਿੱਚ, ਉਹ ਇੱਥੋਂ ਮੈਨਿਊ ਹੋਮ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਕੋਡ ਉੱਤੇ ਥੱਲੇ ਕਰਕੇ ਕਿਹੜੇ ਕੋਡ ਆ ਰਹੇ ਆ, ਤੇ ਕੰਪਨੀ ਨੂੰ ਦੱਸ ਕੇ ਉਹਦਾ ਸੋਲੂਸ਼ਨ ਵੀ ਲੈ ਸਕਦੇ ਜੀ।
ਠੀਕ ਹੈ ਜੀ।
ਤੇ।
ਠੀਕ ਹੈ ਜੀ, ਠੀਕ ਹੈ। ਮਤਲਬ ਇਹਦੇ ਵਿੱਚ ਹਰ ਇੱਕ ਚੀਜ਼ ਜਿਹੜੀ ਆ ਉਹ ਇਲੈਕਟ੍ਰੋਨਿਕ ਆ, ਬਾਹਲਾ ਖੱਜਲ ਖੁਆਰੀ ਵਾਲੀ ਗੱਲ ਨਹੀਂ ਜਾਂ ਬਾਹਲੇ ਐਫਰਟ ਵਾਲ।
ਹਾਂਜੀ, ਮਤਲਬ ਸਾਰਾ ਦਿਨ ਵੀ ਅਗਰ ਤੁਸੀਂ ਕੰਮ ਕਰੋਗੇ ਤਾਂ ਥਕਾਵਟ ਫੀਲ ਨਹੀਂ ਹੋਏਗੀ।
ਨਹੀਂ ਹੋਏਗੀ।
ਬਿਲਕੁਲ ਜੀ।
ਔਰ ਸਭ ਤੋਂ ਵੱਡਾ ਜਿਹੜਾ ਫੀਚਰ ਹੈ ਕੰਪਨੀ ਦਾ, ਸਟੈਂਡਰਡ ਫੀਚਰ ਹੈ ਜਿਹੜਾ, ਰੋਪਸ ਕਨੋਪੀ ਤੇ ਅਸੀਂ ਦਿੰਦੇ ਹੀ ਸੀ ਸਾਰੇ ਟਰੈਕਟਰਾਂ ਦੇ ਵਿੱਚ।
ਜੀ ਜੀ ਜੀ
ਇਹ 'ਚ ਇਹਦੀ ਵੀ ਜਿਹੜੀ ਇਹ ਫਾਈਬਰ ਹੈਗੀ ਹੈ, ਇਹਨੂੰ ਫਾਲ ਓਵਰ ਪ੍ਰੋਟੈਕਸ਼ਨ ਸਿਸਟਮ ਕਿਹਾ ਜਾਂਦਾ, ਇਹ ਵੀ ਅਪਰੂਵਡ ਆ।
ਓਕੇ।
ਟਰੈਕਟਰ ਚਾਹੇ ਕਿੰਨਾ ਵੀ ਪਲਟੀਆਂ ਖਾ ਲੇ, ਡਰਾਈਵਰ ਸੀਟ ਨੂੰ ਸੀਟ ਬੈਲਟ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ।
ਇਹ ਕਨੋਪੀ ਨਹੀਂ ਬੈਂਡ ਹੋਏਗੀ ਤੁਹਾਡੀ, ਡਰਾਈਵਰ ਸੇਫ ਰਹੇਗਾ।
ਅੱਛਾ, ਇਹ ਸੀਟ ਬੈਲਟ ਦਿੱਤੀ ਹੈ।
ਹਾਂਜੀ, ਪਲੱਸ ਤੇ ਇਹ ਜਿਹੜੀ ਉੱਪਰੋਂ ਵੀ ਅਗਰ ਕੋਈ ਹੈਵੀ ਤੋਂ ਹੈਵੀ ਮੈਟਲ ਵੀ, ਕੋਈ ਚੀਜ਼ ਵੀ ਡਿੱਗ ਜੇਗੀ ਤੇ ਇਹ ਫੈਂਡਰ ਜਿਹੜਾ ਤੁਹਾਡਾ ਕਰੈਕ ਨਹੀਂ ਹੋਏਗਾ ਜਾਂ ਟੁੱਟੇਗਾ ਨਹੀਂ। ਡਰਾਈਵਰ ਉੱਪਰੋਂ ਵੀ ਸੇਫ ਕੀਤਾ ਹੈ।
ਉੱਪਰੋਂ ਸੇਫ।
ਨਾਰਮਲ ਜਿਹੜੀ ਸਾਡੀ ਕਨੋਪੀ ਆਂਦੀ ਆ, ਉਹਦੇ 'ਚ ਫਾਲ ਓਵਰ ਸਿਸਟਮ ਨਹੀਂ ਹੁੰਦਾ, ਇਹ 'ਚ ਆਪਾਂ ਫਾਲ ਓਵਰ ਸਿਸਟਮ ਹੀ ਦਿੱਤਾ ਹੈ। ਓਕੇ। ਮੰਨ ਲਓ ਉੱਪਰੋਂ ਕੁਝ ਵੀ XYZ heavy ਤੋਂ ਹੈਵੀ ਮੈਟਲ ਵੀ, ਕੋਈ ਚੀਜ਼ ਵੀ ਡਿੱਗ ਜਾਏਗੀ, ਕੁਝ ਵੀ ਡਿੱਗ ਜਾਏਗਾ, ਡਰਾਈਵਰ ਸੇਫ ਹੈ।
ਡਰਾਈਵਰ ਸੇਫ ਹੈ।
ਹਾਂਜੀ।
ਮਤਲਬ ਆਹ ਜਿਹੜਾ ਐਂਗਲ ਹੈ, ਬਿਲਕੁਲ ਐ ਸਟਰੋਂਗ ਹੈ।
ਇਹ ਅਟੈਸਟਡ ਹੈ। ਹਾਂਜੀ, ਇਹ ਵੀ ਸਟਰੋਂਗ ਹੈ, ਪਲੱਸ ਫਾਈਬਰ ਵੀ ਬਹੁਤ ਇਹ ਤੁਸੀਂ ਦੇਖ ਸਕਦੇ ਹੋ।
ਫਾਈਬਰ ਵੀ ਬਹੁਤ ਸਟਰੋਂਗ ਹੈ। ਠੀਕ।
ਇਹ ਸਾਰੀ ਅਟੈਸਟਡ ਆ, ਆਪਾਂ ਨੂੰ ਇਹ ਚੀਜ਼ ਖੁਦ ਨਹੀਂ। ਪਲੱਸ ਜਿੰਨੀਆਂ ਵੀ LEDs ਦਿੱਤੀਆਂ ਹੋਈਆਂ ਪਿੱਛੇ ਅੱਗੇ, ਲੈਂਪ ਸਾਰਾ LEDs ਹੈ, ਫਰੰਟ ਤੋਂ ਲੈ ਕੇ ਬੈਕ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਟਰੈਕਟਰ ਜਿਹੜਾ ਹੈ ਇਹ ਵਧੀਆ ਆ।
ਤਾਂ ਕਿ ਤੁਹਾਨੂੰ ਦੱਸਿਆ ਕਿ ਇਹ ਬੇਸਿਕਲੀ ਅਗਰ HP 105 ਆ ਤੇ ਇਹਦੇ ਫੀਚਰ ਵੀ ਜਿਹੜੇ ਆ ਵੈਰੀ ਐਡਵਾਂਸ ਫੀਚਰ ਹੈਗੇ ਆ।
ਬਿਲਕੁਲ।
ਅਗਰ ਮੈਂ ਹੁੱਡ ਖੋਲ੍ਹ ਕੇ ਵੀ ਤੁਹਾਨੂੰ ਦਿਖਾਵਾਂ ਨਾ ਇਹਦੇ ਅੰਦਰ ਦੇਖੋ, ਇਹ ਡੀਜ਼ਲ ਨੂੰ ਠੰਡਿਆ ਕਰਦਾ ਜੀ।
ਜੀ, ਜੀ। ਠੀਕ ਹੈ ਜੀ।
ਤੇਲ ਨੂੰ ਠੰਡਿਆ ਕਰਦਾ ਜਿਹੜਾ ਗੇਅਰ ਆਇਲ ਹੈ, ਤੇ ਹਵਾ ਠੰਡੀ ਅੰਦਰ ਪਹੁੰਚਾਉਂਦਾ। ਤਿੰਨ ਕੂਲਰ ਲੱਗੇ ਹੋਏ ਫਰੰਟ ਦੇ ਉੱਤੇ।
ਅੱਛਾ ਜੀ।
ਪਲੱਸ ਇਹ ਆਟੋ ਕਲੀਨਿੰਗ ਫਿਲਟਰ ਸਿਸਟਮ ਲੱਗਾ। ਨਾਰਮਲੀ ਆਪਾਂ ਨੂੰ ਫਿਲਟਰ ਕੱਢ ਕੇ ਸਾਫ਼ ਕਰਨੇ ਪੈਂਦੇ, ਇਹ 'ਚ ਲੋੜ ਨਹੀਂ ਪੈਂਦੀ।
ਅੱਛਾ ਜੀ।
ਠੀਕ ਹੈ ਜੀ। ਪਾਵਰ ਕੋਰ ਦਾ ਹੈਗਾ ਵਾ, ਆਪਣੇ ਆਪ ਫਿਲਟਰ ਨੂੰ ਸਾਫ਼ ਕਰਦਾ ਵਾ।
ਠੀਕ ਹੈ ਜੀ।
ਇੱਧਰੋਂ ਅਰੇਂਜਮੈਂਟਸ ਲੱਗੇ ਹੋਏ ਆ, ਆਟੋ ਕਲੀਨਿੰਗ ਅਰੇਂਜਮੈਂਟ ਹੈਗਾ ਇਹ 'ਚ। ਇਹ CRDI ਦਾ ਜਿਹਨੂੰ ਕਹਿ ਦੋ ਦਿਮਾਗ, ਇਹ ECU ਆ ਜੀ ਇਲੈਕਟ੍ਰੋਨਿਕ। ਇਹ ਵੀ ਦੇਖੋ ਜੀ, ਫੁੱਲੀ ਕਵਰਡ ਹੈਗਾ ਵਾ।
ਜੀ ਜੀ।
ਕੋਈ ਪਾਣੀ ਦਾ ਇੱਥੇ ਕੋਈ ਇਦਾਂ ਦਾ ਹੈਗਾ ਨਹੀਂ ਕਿ ਜੀ ਪਾਣੀ ਪੈ ਕੇ ਖਰਾਬ ਹੋ ਜਾਏਗਾ, ਕੁਛ ਨਹੀਂ ਹੋਏਗਾ ਜੀ। ਇਹ ਕਵਰਡ ਹੈਗਾ ਪਲਾਸਟਿਕ ਦੇ ਨਾਲ। ਇਹ ECU ਲੱਗਾ ਹੈਗਾ।
ਤੇ ਇਹਦੇ ਪਿਛਲੇ ਪਾਸੇ ਰੇਡੀਏਟਰ ਆ ਗਿਆ।
ਹਾਂਜੀ, ਪਿਛਲੇ ਪਾਸੇ ਰੇਡੀਏਟਰ ਆ ਜੀ, ਤੇ ਉਹ ਵੀ ਕੰਪਨੀ ਨੇ ਵਿੱਚ ਮੈਸ਼ਿੰਗ ਦਿੱਤੀ ਹੋਈ ਆ ਜੀ, ਮੰਨ ਲਓ ਕੋਈ ਕਲੀਨਿੰਗ ਪਰਪਸ ਲਈ ਸਾਫ਼ ਹੀ ਕਰ ਸਕਦੇ ਹੋ।
ਠੀਕ ਹੈ ਜੀ।
ਪਲੱਸ ਇਹਦਾ ਜਿਹੜਾ ਫੈਨ ਆ ਜੀ, ਜਿਹੜਾ ਆਪਣਾ ਜਿਹੜਾ ਫੈਨ ਦਿੱਤਾ ਹੈ ਪਿੱਛੇ ਜੀ, ਉਹ ਵੀ ਆਪਣਾ ਸਪੀਡ ਜਿਹੜੀ ਆ ਚੋਕਿੰਗ ਦੇ ਹਿਸਾਬ ਨਾਲ ਐਡਜਸਟ ਕਰ ਲੈਂਦਾ ਜੀ। ਜੇ ਮੰਨ ਲਓ ਨਹੀਂ ਰਿਕੁਆਇਰਡ ਹੈਗਾ ਤੇ ਫੁੱਲ ਸਪੀਡ ਤੇ ਨਹੀਂ ਚੱਲਦਾ ਜੀ, ਸਲੋ ਸਪੀਡ ਤੇ ਚੱਲਦਾ। ਜਦੋਂ ਰਿਕੁਆਇਰਡ ਆ ਉਦੋਂ ਫੁੱਲ ਸਪੀਡ ਤੇ ਵੀ ਚੱਲਦਾ ਕੂਲਿੰਗ ਕਰਨ ਵਾਸਤੇ।
ਠੀਕ ਹੈ।
ਇਹ ਵੀ ਆਟੋ ਕਮਾਂਡ ਜਿਹੜੀ ਆ ਉਹ EC ਵੱਲੋਂ ਇਹਨੂੰ ਆਉਂਦੀ ਹੈ, ਸੈਂਸਰਸ ਦੇ ਥਰੂ ਗਾਈਡਡ ਹੁੰਦਾ।
ਓਕੇ।
ਮਤਲਬ ਇਹ ਨਹੀਂ ਕਿ ਇੰਜਨ ਸਟਾਰਟ ਜਿੱਦਾਂ ਨਾਰਮਲੀ ਆਪਾਂ ਕਰ ਦਈਦਾ ਇੰਜਨ ਸਟਾਰਟ ਤੇ ਪੱਖਾ ਚੱਲਦਾ ਹੀ ਰਹਿੰਦਾ ਜੀ ਤੇਜ਼। ਇਹਦਾ ਆਪਣੇ ਹਿਸਾਬ ਨਾਲ ਐਡਜਸਟਮੈਂਟ ਕਰਦਾ ਜੀ।
ਅੱਛਾ ਜੀ, ਬਾ ਕਮਾਲ ਫੀਚਰ ਦੇ ਦਿੱਤੇ ਆ।
ਤੇ ਇਹਦਾ
ਇਹਨੂੰ جیہڑا ਬੈਟਰੀ ਆ ਜੀ 110 ਵਾਲੀ ਆਂਦੀ ਹੈ ਜੀ।
ਅੱਛਾ ਜੀ।
ਤੇ ਅਲਟਰਨੇਟਰ 120 ਵਾਲਾ ਆਂਦਾ ਜੀ।
ਬੈਟਰੀ 110 ਦੀ ਹੈ ਤੇ ਅਲਟਰਨੇਟਰ 120 ਦਾ ਆਉਂਦਾ ਹੈ।
120 ਦਾ।
ਤੇ ਇਹ ਆ ਗਿਆ ਜੀ 105 HP category ਦੇ ਵਿੱਚ।
ਜੀ ਜੀ।
ਠੀਕ ਹੈ ਜੀ। ਤੇ
ਪਾਵਰ ਦੇ ਮਾਮਲੇ 'ਚ ਜੀ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਕੋਈ ਕਮੀ ਫੀਲ ਨਹੀਂ ਹੋਏਗੀ। 105 HP ਬਹੁਤ ਸਫੀਸ਼ੀਐਂਟ ਹੈਗੀ ਹੈ। ਰਾਊਂਡ ਬੇਲਰ ਵੀ ਤੁਸੀਂ ਚਲਾਉਣਾ ਹੋਵੇ ਵੱਡਾ, ਤੁਸੀਂ ਚਲਾ ਸਕਦੇ ਹੋ।
ਠੀਕ ਹੈ।
ਉਹਦੇ ਲਈ ਵੀ ਸਫੀਸ਼ੀਐਂਟ ਹੈਗੀ ਹੈ 105 HP। ਔਰ ਇੰਡਸਟਰੀ ਦੇ ਵਿੱਚ ਤੁਹਾਨੂੰ ਇਹ ਲੀਡਿੰਗ ਪਾਵਰ ਤੇ ਹੀ ਮਿਲੇਗਾ। ਕਦੀ ਵੀ ਤੁਸੀਂ, ਅਸੀਂ ਨਹੀਂ ਕਹਿੰਦੇ ਨੈਕ ਟੂ ਨੈਕ ਕੋਈ ਕੰਪੇਅਰ, ਐਗਰੀਕਲਚਰ ਐਪਲੀਕੇਸ਼ਨ ਤੇ ਤੁਹਾਨੂੰ ਇਹਦੀ ਲੀਡ ਹੀ ਮਿਲੇਗੀ ਹਰ ਟਾਈਮ ਦੂਜਿਆਂ ਨਾਲੋਂ।
ਠੀਕ ਹੈ ਜੀ।
ਇਸ ਪਾਵਰ।
ਚਲੋ ਅਮਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੀ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ। I hope ਜਿੰਨੇ ਸਾਡੇ ਵੀਵਰਸ ਨੇ ਉਹਨਾਂ ਨੂੰ ਇੱਕ ਇੱਕ ਚੀਜ਼ ਦੀ ਜਿਹੜੀ ਆ ਉਹ ਜਾਣਕਾਰੀ ਮਿਲੀ ਹੋਊਗੀ, ਸਮਝ ਲੱਗੀ ਹੋਊਗੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਆ ਠੀਕ ਲੱਗੀ ਹੋਊਗੀ, ਕਿਉਂਕਿ ਮੁੱਖ ਮਕਸਦ ਇਹੀ ਹੀ ਕਿਉਂਕਿ 105 HP category ਦੇ ਵਿੱਚ ਟਰੈਕਟਰ ਜਿਹੜੇ ਆ ਬਹੁਤ ਰੇਅਰ ਨੇ। ਹੌਲੀ ਹੌਲੀ ਜਿਹੜੇ ਆ ਭਾਰਤੀ ਮਾਰਕੀਟ, ਇੰਡੀਅਨ ਮਾਰਕੀਟ ਦੇ ਵਿੱਚ ਜਿਹੜੇ ਆ ਟਰੈਕਟਰ ਚੱਲ ਰਹੇ ਨੇ, ਜਿਵੇਂ ਜਿਵੇਂ ਇੰਪਲੀਮੈਂਟਸ ਜਿਹੜੇ ਆ ਉਹ ਆਉਂਦੇ ਜਾ ਰਹੇ ਨੇ। ਸੋ ਨਿਊ ਹਾਲੈਂਡ ਦਾ ਵਰਕ ਮਾਸਟਰ 105 HP category ਦੇ ਵਿੱਚ ਤੁਹਾਡੇ ਸਾਹਮਣੇ ਆ, ਤੁਹਾਡੇ ਫਰੇਮ 'ਚ ਆ, ਜਿਹਦੀ ਆਪਾਂ ਸਾਰੀ ਡਿਟੇਲ 'ਚ ਗੱਲਬਾਤ ਕੀਤੀ, ਸਾਰੇ ਫੀਚਰ ਤੁਹਾਨੂੰ ਦੱਸੇ। ਉਮੀਦ ਆ ਤੁਹਾਨੂੰ ਸਭ ਕੁਝ ਠੀਕ ਲੱਗਾ ਹੋਊਗਾ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਹਾਈਪ ਕਰ ਦਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।